SGPC ਤੋਂ ਮੈਂਬਰ ਗੁਰਪ੍ਰੀਤ ਸਿੰਘ ਸਾਡੇ ਨਾਲ, ਛੱਬਰ ਜੀ ਸਾਡੇ ਨਾਲ ਪਹੁੰਚੇ ਨੇ, ਮੌਜੂਦ ਨੇ, ਜੁੜੇ ਨੇ ਸਾਡੇ ਨਾਲ ਫੋਨ ਲਾਈਨ ਤੇ। ਤੁਹਾਡਾ ਸਵਾਗਤ ਹੈ ਗੁਰਮੀਤ ਜੀ।
ਧੰਨਵਾਦ ਜੀ, ਧੰਨਵਾਦ ਜੀ।
ਜੀ ਜੀ। ਫਿਲਹਾਲ ਇੱਕ ਪਾਸੇ ਪੰਥਕ ਏਕਤਾ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ ਜਥੇਦਾਰ ਸਾਹਿਬ ਦੇ ਵੱਲੋਂ, ਜਿਨ੍ਹਾਂ ਦੀ ਦਸਤਾਰਬੰਦੀ ਕੀਤੀ ਗਈ ਹੈ ਜਥੇਦਾਰ ਗੜਗੱਜ ਦੇ ਵੱਲੋਂ। ਦੂਜੇ ਪਾਸੇ ਨਿਹੰਗ ਸਿੱਖ ਜਥੇਬੰਦੀਆਂ ਜੋ ਨੇ ਵਿਰੋਧ ਕਰ ਰਹੀਆਂ ਨੇ, ਕੀ ਰਿਐਕਸ਼ਨ?
ਮੈਂ ਸਮਝਦਾ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਹੈ, ਜੋ ਅੱਜ ਸਿੰਘ ਸਾਹਿਬ ਜੀਆਂ ਨੇ ਸੇਵਾ ਸੰਭਾਲ ਸੁਬਾਹ ਸਾਜਰੇ ਕੀਤੀ ਹੈ ਤੇ ਨਾਲ ਕੌਮ ਅਤੇ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਜੋ ਏਜੰਸੀਆਂ ਸਿੱਖ ਵਿਰੋਧੀ ਤਾਕਤਾਂ ਇਹ ਚਾਹੁੰਦੀਆਂ ਸੀ ਕਿ ਕੌਮ ਦੇ ਵਿੱਚ ਭਰਾ ਮਾਰੂ ਜੰਗ ਪੈਦਾ ਕੀਤੀ ਜਾਵੇ, ਖੂਨੀ ਟਕਰਾਅ ਪੈਦਾ ਕੀਤਾ ਜਾਵੇ, ਖਾਲਸੇ ਦੇ ਜੋੜ ਮੇਲੇ ਹੋਲੇ ਮਹੱਲੇ ਤੇ ਵੱਡਾ ਕੌਮ ਦਾ ਨੁਕਸਾਨ ਕੀਤਾ ਜਾਵੇ, ਉਹ ਹੋਣ ਤੋਂ ਟਲ ਗਿਆ। ਬੜੀ ਸੂਝ-ਬੂਝ ਦੇ ਨਾਲ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਾਂਤੀ ਦਾ ਸੁਨੇਹਾ, ਦਿਆਨਤਦਾਰੀ ਦਾ ਸੁਨੇਹਾ ਦਿੰਦੇ ਹੋਏ ਮੈਂ ਸਮਝਦਾ ਇੱਕ ਜੋ ਏਜੰਸੀਆਂ ਚਾਹੁੰਦੀਆਂ ਸੀ ਉਹ ਟਕਰਾਅ ਤੋਂ ਬਚਤ ਹੋਈ ਹੈ ਕੌਮ ਦੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਕਹਿ ਰਹੇ ਹੋ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਲੇਕਿਨ ਬਲਬੀਰ ਸਿੰਘ 96 ਕਰੋੜੀ ਤਾਂ ਕਹਿ ਰਹੇ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੁੰਦਾ, ਇਹ ਕੋਈ ਤਰੀਕਾ ਤਾਜਪੋਸ਼ੀ ਦਾ, ਦਸਤਾਰਬੰਦੀ ਦਾ?
96 ਕਰੋੜੀ ਨੂੰ ਪਟਿਆਲੇ ਦੀ ਬਗੀਚੀ ਸਾਹਿਬ ਯਾਦ ਹੈ, ਜਿੱਥੇ ਕਿੰਨੇ ਸਿੱਖ ਮਾਰੇ ਗਏ ਸੀ। ਇਹਨਾਂ ਦੀ ਜੋ ਇਹਨਾਂ ਦਾ ਸਥਾਨ ਹੈ, ਅਸੀਂ ਉਹ ਜੰਗ ਨਹੀਂ ਚਾਹੁੰਦੇ। ਠੀਕ ਹੈ ਬਾਬਾ ਬਲਵੀਰ ਸਿੰਘ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਤੁਸੀਂ ਉਸ ਦਿਨ ਇਸ ਫੌਜ ਨੂੰ ਲੈ ਕੇ ਜਾਣਾ ਸੀ ਜਦੋਂ ਮੁੱਖ ਮੰਤਰੀ ਦੇ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਹੋ ਰਹੀ ਸੀ। ਪਰ ਦੁੱਖ ਆਉਂਦਾ ਤੁਹਾਡੀਆਂ ਸਿਰਫ ਉੱਥੇ ਇਹ ਗੋਲੀਆਂ ਚੱਲਦੀਆਂ, ਜਾਂ ਸੁਲਤਾਨਪੁਰ ਲੋਧੀ ਤੁਸੀਂ ਵੇਖ ਲਓ ਕਿ ਕਿਸ ਤਰ੍ਹਾਂ ਬਾਬਾ ਬਲਵੀਰ ਸਿੰਘ ਜੀ ਦਾ ਕਰਕੇ ਸੁਲਤਾਨਪੁਰ ਲੋਧੀ ਗੋਲੀਆਂ ਚੱਲੀਆਂ, ਪਟਿਆਲੇ ਬਗੀਚੀ ਸਾਹਿਬ ਗੋਲੀਆਂ ਚੱਲੀਆਂ, ਇਹਨਾਂ ਦੇ ਪਰਿਵਾਰ ਦੇ ਜੀ ਚਲੇ ਗਏ। ਮੇਰਾ ਕਹਿਣ ਦਾ ਭਾਵ, ਜੇ ਗੁਰੂ ਦੀਆਂ ਪਦਵੀਆਂ ਕੌਮ ਦੇ ਰੁਤਬੇ ਮਿਲੇ ਆ ਤਾਂ ਉਹ ਤਾਕਤਾਂ ਖਿਲਾਫ ਵਰਤੀਏ ਜਿਹੜੀਆਂ ਤਾਕਤਾਂ ਕੌਮ ਨੂੰ ਢਾਹ ਲਾ ਰਹੀਆਂ।
ਜਦ ਇੰਨਾ ਜਜ਼ਬਾ ਹੈ ਫਿਰ ਗੁਪਚੁਪ ਤਰੀਕੇ ਦੇ ਨਾਲ ਕਰਨ ਦੀ ਜ਼ਰੂਰਤ ਕੀ ਸੀ?
ਨਹੀਂ, ਇਹ ਭਰਾ ਮਾਰੂ ਜੰਗ 'ਚ ਨਹੀਂ ਪੈਣਾ ਚਾਹੁੰਦੇ, ਭਰਾ ਮਾਰੂ ਜੰਗ 'ਚ ਅਸੀਂ ਨਹੀਂ ਪੈਣਾ ਚਾਹੁੰਦੇ, ਆਪਣੇ ਨਾਲ ਨਹੀਂ ਲੜ ਸਕਦੇ। ਇਹ ਠੀਕ ਹੈ, ਬਾਬਾ ਬਲਵੀਰ ਸਿੰਘ ਨੂੰ ਕੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਪ੍ਰਵਾਨ ਕਰਦੀਆਂ? ਤੁਹਾਨੂੰ ਪਤਾ ਹੀ ਹੈ ਕੀ ਖੂਨ ਖਰਾਬਾ ਚੱਲ ਰਿਹਾ ਇਹਨਾਂ ਵਿੱਚ ਆਪਸ ਦੇ ਵਿੱਚ। ਅਸੀਂ ਹੁਣ ਸਾਰੀ ਕੌਮ ਦੇ ਵਿੱਚ ਖੂਨ ਖਰਾਬਾ ਸ਼ੁਰੂ ਹੋ ਜੇ। ਸੋ ਇਸ ਕਰਕੇ ਇਹ ਇੱਕ ਚਾਹੇ ਨਿਮਰਤਾ ਲਾ ਲਓ, ਚਾਹੇ ਦਿਆਨਤਦਾਰੀ ਲਾ ਲਓ, ਚਾਹੇ ਸੂਝ-ਬੂਝ ਲਾ ਲਓ, ਤਾਂ ਇਹ ਟਕਰਾਅ ਟਲਿਆ। ਜਿਸ ਟਕਰਾਅ ਦਾ ਮੋਹਰਾ ਬਾਬਾ ਬਲਵੀਰ ਸਿੰਘ ਜਿਵੇਂ ਆਪਦੇ ਸਥਾਨਾਂ ਤੇ ਨਿਹੰਗ ਸਿੰਘ ਦੀਆਂ ਛਾਉਣੀਆਂ ਦੇ ਵਿੱਚ ਟਕਰਾਅ ਖੂਨ ਖਰਾਬਾ ਕਰਦੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਥਾਨਾਂ ਤੇ ਵੀ ਤਖਤ ਸਾਹਿਬ ਤੇ ਵੀ ਕਰਨਾ ਚਾਹੁੰਦੇ ਆ।
ਲੇਕਿਨ ਇਸ ਤਰ੍ਹਾਂ ਕੀ ਟਕਰਾਅ ਰੁਕ ਜਾਏਗਾ? ਮੈਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਵੀ ਸਾਡੇ ਨਾਲ ਜੁੜੇ ਨੇ। ਚੰਦੂਮਾਜਰਾ ਜੀ, ਤੁਹਾਡਾ ਸਵਾਗਤ ਹੈ ਸਰ। ਕੀ ਇਸ ਤਰ੍ਹਾਂ ਟਕਰਾਅ ਰੁਕ ਜਾਏਗਾ ਗੁਪਚੁਪ ਤਰੀਕੇ ਦੇ ਨਾਲ ਜੋ ਤਾਜਪੋਸ਼ੀ ਦਸਤਾਰਬੰਦੀ ਕੀਤੀ ਗਈ ਹੈ?
ਨਹੀਂ, ਦੇਖੋ, ਇਸ ਤਰ੍ਹਾਂ ਦਾ ਟਕਰਾਅ ਤਾਂ ਸਗੋਂ ਮਤਲਬ ਜਿਹੜੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਬੜੇ ਮੰਦਭਾਗੇ ਨੇ। ਮਤਲਬ ਇਸ ਤਰ੍ਹਾਂ ਦੀ ਜਿਹੜੀ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਮਹਾਨ ਸੰਸਥਾ ਜਿਹੜੀ ਆ, ਉਹਦਾ ਸਨਮਾਨ, ਮਾਣ, ਇੱਜ਼ਤ ਜਿਹੜੀ ਆ ਖਾਲਸਾ ਪੰਥ ਵਿੱਚ ਜੋ ਹੈ, ਉਹ ਜਦੋਂ ਜਥੇਦਾਰ ਸਾਹਿਬਾਨਾਂ ਦੀ ਤਾਜਪੋਸ਼ੀ ਹੁੰਦੀ ਹੈ, ਚਾਅ ਚੜ੍ਹਿਆ ਹੁੰਦਾ, ਖੁਸ਼ੀਆਂ ਹੁੰਦੀਆਂ ਸਾਰੀ ਕੌਮ ਦੇ ਵਿੱਚ। ਮਤਲਬ ਇਸ ਤਰੀਕੇ ਨਾਲ ਇੱਕ ਨਵਾਂ ਰਿਵਾਜ ਪਾਉਣਾ ਵੀ ਚੋਰੀ ਚੋਰੀ ਲੁਕ ਲੁਕ ਕੇ ਤਾਜਪੋਸ਼ੀ ਕਰਨੀ, ਇਹ ਤਾਂ ਮਤਲਬ ਬਹੁਤ ਮੰਦਭਾਗੀ ਗੱਲ ਆ।
ਹੂੰ ਹੂੰ
ਮਤਲਬ ਇਸ ਤਰ੍ਹਾਂ ਦਾ ਰਵਾਇਤ ਵੀ ਉਹ ਮਤਲਬ ਉਹਨਾਂ ਵੱਲੋਂ ਪਾਉਣੀ ਜਿਨ੍ਹਾਂ ਨੇ ਰਵਾਇਤਾਂ ਦੀ ਰਾਖੀ ਕਰਨੀ ਆ, ਇਹ ਤਾਂ ਹੋਰ ਵੀ ਮੰਦਭਾਗੀ ਗੱਲ ਆ।
ਹੂੰ ਹੂੰ
ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਮਤਲਬ ਜਿੱਥੇ ਸਾਨੂੰ ਟਕਰਾਅ ਤੋਂ ਬਚਣ ਦੀ ਲੋੜ ਆ, ਜਿੱਥੇ ਸਾਨੂੰ ਆਪਸੀ ਖਿਚਾਅ ਤੋਂ ਬਚਣ ਦੀ ਲੋੜ ਆ, ਉੱਥੇ ਮਤਲਬ ਸਾਡੀਆਂ ਜਿਹੜੀਆਂ ਮਾਨਾਮਤੀ, ਸ਼ਾਨਾਮਤੀ ਮਰਿਆਦਾ ਨੇ, ਪਰੰਪਰਾਵਾਂ ਨੇ, ਉਹਨਾਂ ਤੇ ਵੀ ਪਹਿਰੇਦਾਰੀ ਕਰਨ ਦੀ ਲੋੜ ਆ।
ਹੂੰ ਹੂੰ ਸੁਣ ਲਿਆ ਗੁਰਪ੍ਰੀਤ ਜੀ?
ਹਾਂਜੀ, ਬਿਲਕੁਲ ਉਹੀ ਹੋਇਆ। ਤਾਈਓ ਉਸ ਪਰੰਪਰਾਵਾਂ ਤੇ ਪਹਿਰਾ ਦੇ ਕੇ ਅੱਜ ਟਕਰਾਅ ਤੋਂ ਬਚੇ ਆ।
ਇਸ ਤਰ੍ਹਾਂ ਨਹੀਂ ਹੋਇਆ ਨਾ, ਉਹ ਕਹਿ ਰਹੇ ਨੇ ਠੀਕ ਨਹੀਂ ਹੈ, ਇਹ ਜਿਹੜਾ ਤਰੀਕਾ ਅਪਣਾਇਆ ਗਿਆ ਠੀਕ ਨਹੀਂ ਹੈ।
ਨਹੀਂ, ਚਲੋ ਹਰ ਇੱਕ ਦਾ ਆਪੋ ਆਪਣਾ ਸੁਭਾਅ ਹੁੰਦਾ, ਸਭ ਨੂੰ ਪਤਾ ਹੈ, ਪੂਰੀ ਕੌਮ ਵੇਖਦੀ ਹੈ, ਕੌਮ ਜਾਣਦੀ ਹੈ।
ਜਦ ਸਭ ਦਾ ਆਪਣਾ ਆਪਣਾ ਸੁਭਾਅ ਹੁੰਦਾ, ਫਿਰ ਏਕਤਾ ਦੀ ਗੱਲ ਕਿਵੇਂ ਹੋ ਜਾਂਦੀ ਹੈ?
ਸ੍ਰੀ ਅਕਾਲ ਤਖਤ ਸਾਹਿਬ ਨੂੰ
ਤਾਂ ਹੀ ਏਕਤਾ ਨਹੀਂ ਹੁੰਦੀ ਨਾ, ਸਭ ਦਾ ਆਪਣਾ ਆਪਣਾ ਸੁਭਾਅ ਹੁੰਦਾ, ਫਿਰ ਏਕਤਾ ਦੇ ਮਤੇ ਤੇ ਕੌਣ ਪਹਿਰਾ ਦਊਗਾ?
ਨਹੀਂ, ਏਕਤਾ ਦੀ ਗੱਲ, ਏਕਤਾ ਦੇ ਮਤੇ ਦੀ ਕੌਮ ਪਹਿਰਾ ਦੇ ਰਹੀ ਹੈ। ਨਿੱਜੀ ਸਵਾਰਥਾਂ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਵਰਤਿਆ ਜਾ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਇਸ ਕਰਕੇ ਸਿੱਖ ਕੌਮ ਨੇ ਲਾਈ ਹੈ ਕਿ ਪਰੰਪਰਾਵਾਂ ਨੂੰ ਬਹਾਲ ਰੱਖਣਾ।
ਚੰਦੂਮਾਜਰਾ ਜੀ, ਕੁਝ ਕਹੋਗੇ?
ਹੁਣ ਪਹਿਲੀ ਗੱਲ ਤਾਂ ਵੀ ਆਪਣਾ ਆਪਣਾ ਸੁਭਾਅ ਨਹੀਂ ਹੁੰਦਾ, ਕੌਮ ਦਾ ਤਾਂ ਇੱਕੇ ਸੁਭਾਅ ਹੁੰਦਾ। ਕੌਮ ਆਪਣਾ ਆਪਣਾ ਸੁਭਾਅ ਅਲੱਗ ਹੁੰਦਾ।
ਹੂੰ
ਮਤਲਬ ਇਹੀ ਤਾਂ ਤਰਾਸਦੀ ਆ ਵੀ ਆਪਣਾ ਆਪਣਾ ਸੁਭਾਅ ਲਾਗੂ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਜਦੋਂ ਕੌਮੀ ਜਜ਼ਬਾ ਹੋਵੇ, ਕੌਮ ਦੀਆਂ ਸੰਸਥਾਵਾਂ ਕਿਸੇ ਇੱਕ ਵਿਅਕਤੀ ਦੀਆਂ, ਇੱਕ ਧੜੇ ਦੀਆਂ ਨਹੀਂ ਹੁੰਦੀਆਂ, ਸੰਸਥਾਵਾਂ ਸਾਂਝੀਆਂ ਹੁੰਦੀਆਂ ਨੇ। ਤੇ ਫਿਰ ਉਹਦੇ 'ਚ ਜਿਹੜੀ ਕੌਮ ਦੀ ਇੱਕ ਜਿਹਨੂੰ ਆਪਾਂ ਮਰਿਆਦਾ ਕਹਿੰਦੇ ਹਾਂ, ਪਰੰਪਰਾ ਕਹਿੰਦੇ ਹਾਂ, ਉਹ ਤਾਂ ਸਾਂਝੀ ਹੁੰਦੀ ਆ, ਉਹ ਕਿਸੇ ਇੱਕ ਦੀ ਥੋੜ੍ਹਾ ਹੁੰਦੀ ਆ।
ਹੂੰ ਹੂੰ ਹੂੰ
ਇਸ ਕਰਕੇ ਆਪਣਾ ਆਪਣਾ ਸੁਭਾਅ ਇਹਦੇ 'ਤੇ ਨਹੀਂ ਲਾਗੂ ਹੁੰਦਾ।
ਹੂੰ
ਮਤਲਬ ਇਹਦੇ ਤਾਂ ਸਾਂਝਾ, ਮਤਲਬ ਜਿਹਨੂੰ ਕੰਸੈਂਸਸ ਕਹਿੰਦੇ ਆ, ਜਿਹਨੂੰ ਆਮ ਸਹਿਮਤੀ ਕਹਿੰਦੇ ਆ, ਉਹ ਜਿਹੜੀ ਹੁਣ ਜਿਸ ਤਰ੍ਹਾਂ ਸਿੱਖ ਸੰਪਰਦਾਵਾਂ ਜਦੋਂ ਸਨਮਾਨ ਕਰਦੀਆਂ ਨੇ, ਜਦੋਂ ਕੋਈ ਤਾਜਪੋਸ਼ੀ ਹੁੰਦੀ ਆ, ਇਹ ਇੱਕ ਪਰੰਪਰਾ ਚੱਲਦੀ ਆ ਰਹੀ ਆ, ਇਹ ਇੱਕ ਮਰਿਆਦਾ ਬਣੀ ਹੋਈ ਆ ਇੱਕ ਲੰਮੇ ਸਮੇਂ ਤੋਂ, ਇਹਨੂੰ ਸਾਂਝੀ ਆਮ ਸਹਿਮਤੀ ਵਾਲੀ ਕਹਿ ਦਿੰਦੇ ਆ।
ਹੂੰ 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 ਹੂੰ
ਸੋ ਇਸ ਕਰਕੇ ਇਹਨੂੰ ਜਦੋਂ ਟੁੱਟਦੀ ਆ ਇਹ, ਤਾਂ ਕੁਦਰਤੀ ਤੌਰ ਤੇ ਉਹਨੂੰ ਠੇਸ ਪਹੁੰਚਦੀ ਆ।
ਹੂੰ ਅੱਛਾ ਚੰਦੂਮਾਜਰਾ ਜੀ, ਇੱਕ ਸਵਾਲ ਤੁਹਾਨੂੰ ਵੀ ਹੈ ਸਰ, ਜਿਸ ਤਰ੍ਹਾਂ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਆਪਣੇ ਸੰਬੋਧਨ ਦੇ ਵਿੱਚ, ਜੋ ਏਕਤਾ ਦੇ ਮਤੇ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਦੋਹਾਂ ਹੀ ਧਿਰਾਂ ਨੇ ਪਹਿਲ ਨਹੀਂ ਕੀਤੀ ਏਕਤਾ ਦੇ ਮਤੇ ਤੇ ਪਹਿਰਾ ਦੇਣ ਦੀ।
ਨਹੀਂ, ਮੇਰਾ ਖਿਆਲ ਆ ਜਿੱਥੇ ਤੱਕ ਪਹਿਲੀ ਗੱਲ ਤਾਂ ਏਕਤਾ ਦੀ ਬਹੁਤ ਵੱਡੀ ਲੋੜ ਸੀ ਤੇ ਏਕਤਾ ਦਾ ਇੱਕ ਜਿਹੜਾ ਰੋਡ ਮੈਪ 2 ਤਰੀਕ ਨੂੰ ਸਿੰਘ ਸਾਹਿਬਾਨ ਨੇ ਪੰਥ ਦੇ ਸਾਹਮਣੇ ਰੱਖਿਆ ਸੀ, ਉਹਦੇ ਤੇ ਮੇਰਾ ਖਿਆਲ ਆ ਵੀ ਪਹਿਰੇਦਾਰੀ ਕਰਨ ਦੀ ਲੋੜ ਸੀ।
ਹੂੰ
ਉਹਨੂੰ ਟਾਰਪੀਡੋ ਕਿੱਥੇ ਕੀਤਾ ਗਿਆ, ਕਿਉਂ ਕੀਤਾ ਗਿਆ, ਪਰ ਇਹੀ ਤਾਂ ਅਫਸੋਸ ਦੀ ਗੱਲ ਆ।
ਹੂੰ
ਈਸੀ ਨੂੰ ਤਾਂ ਈਸੀ ਤੇ ਤਾਂ ਪਹਿਰਾ ਦੇਣ ਦੀ ਲੋੜ ਸੀ ਤਾਂ ਕਿ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਿਆ ਜਾਂਦਾ।
ਹੂੰ ਇਹਨਾਂ ਤਾਂ ਤੁਸੀਂ ਮੰਨਦੇ ਹੋ ਕਿ ਜੋ ਪੰਥਕ ਵਿਖਰੇਵੇਂ ਨੇ, ਜੋ ਪੰਥਕ ਸੋਚ ਦੇ ਵਿੱਚ ਵਿਖਰੇਵਾਂ ਹੈ, ਇਕਮਤ ਨਹੀਂ ਨੇ, ਇਕਜੁੱਟ ਨਹੀਂ ਨੇ ਸਾਰੇ, ਇਸੇ ਕਰਕੇ ਕਈ ਸਾਰੇ ਮਸਲੇ ਪੈਦਾ ਹੁੰਦੇ ਨੇ।
ਤੇ ਜੇ ਅੱਜ ਹਾਂ, ਇਹ ਤਾਂ ਹੈ ਹੀ ਆ, ਇਸੇ ਕਰਕੇ ਤਾਂ ਮਸਲੇ ਪੈਦਾ ਹੋਏ ਨੇ, ਇਸੇ ਕਰਕੇ।
ਫਿਰ ਇਕਜੁੱਟ ਕਿਉਂ ਨਹੀਂ ਹੋ ਜਾਂਦੇ ਸਰ?
ਤੇ ਇਹੀ ਤਾਂ ਮਤਲਬ ਦੇਖੋ, ਸਾਡੇ ਵੱਲੋਂ ਤਾਂ ਸੁਹਿਰਦ ਯਤਨ ਹੋਏ ਨੇ।
ਹੂੰ
ਅਸੀਂ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਅੱਡ ਅੱਡ ਜਿਹੜੇ ਚੁੱਲ੍ਹੇ ਨੇ ਸਮੇਟ ਕੇ ਇਕੱਠੇ ਹੋ ਜਾਓ।
ਹੂੰ
ਅਸੀਂ ਤਾਂ ਆਪਣੀ ਗੱਲ ਉਹਨਾਂ ਦੀ ਮੰਨ ਕੇ ਸਮੇਟ ਲਿਆ ਤੇ ਗੱਲ ਅੱਗੇ 7 ਮੈਂਬਰੀ ਕਮੇਟੀ ਤੇ ਆ ਕੇ ਖੜ ਗਈ।
ਹੂੰ
7 ਮੈਂਬਰੀ ਕਮੇਟੀ ਨੂੰ ਕਾਨੂੰਨ ਦੀਆਂ ਬੰਦਸ਼ਾਂ ਜਿਹੜੇ ਲੋਕ ਦਿਖਾਉਂਦੇ ਰਹੇ, ਉਹ ਫਿਰ ਆਪਣੇ ਨਾਂ ਭੇਜਦੇ ਰਹੇ ਵੀ ਸਾਡੇ ਨਾਂ ਪਾ ਦਿਓ ਕਮੇਟੀ 'ਚ, ਫਿਰ ਕਾਨੂੰਨ ਦੀ ਬੰਦਸ਼ ਕੋਈ ਨਹੀਂ ਸੀ।
ਹੂੰ ਹੂੰ ਹੂੰ
ਸੋ ਜਿਹੜੀ ਕਾਨੂੰਨ ਦੀ ਬੰਦਸ਼ ਸੀ ਨਾ, ਉਹਦੇ ਵੀ ਹੱਲ ਸੀਗੇ, ਪਰ ਜੇ ਬਾਈ ਦੀ ਵੀ ਕੋਈ ਇਸ ਤਰ੍ਹਾਂ ਦੀ ਕਿਸੇ ਨੂੰ ਇਤਰਾਜ਼ ਹੋਵੇ ਜਾਂ ਸ਼ੰਕਾ ਹੋਵੇ ਤਾਂ ਉਹਦੇ ਹੱਲ ਕੱਢੇ ਜਾ ਸਕਦੇ, ਉਹ ਵੀ ਤਾਂ ਹੱਲ ਮਿਲ ਬੈਠ ਕੇ ਕੱਢੇ ਜਾ ਸਕਦੇ ਸੀ, ਨਾ ਕਿ ਮਤਲਬ ਉਹ ਤੋਂ ਅਲੱਗ ਹੋ ਕੇ ਕੱਢੇ ਜਾ ਸਕਦੇ ਸੀ।
ਹੂੰ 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 ਹੂੰ
ਤੇ ਉਹਨੂੰ ਰਿਜੈਕਟ ਕਰ ਦੇਣਾ, ਮਤਲਬ ਉਹਦੇ ਜਿਹੜੇ 7 ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹਨਾਂ ਤੇ ਇਤਰਾਜ਼ ਉਠਾਉਣੇ, ਉਹਦਾ ਫਿਰ ਜਥੇਦਾਰ ਸਾਹਿਬਾਨਾਂ ਨੇ ਬਣਾਈ ਕਮੇਟੀ, ਉਹਦੇ ਤੇ ਇਤਰਾਜ਼ ਉਠਾਉਣੇ ਸ਼ੁਰੂ ਕਰ ਉਹਦੇ ਨਾਲ ਵਿਵਾਦ ਖੜਿਆ।
ਹੂੰ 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 ਹੂੰ। ਅੱਛਾ, ਇਹਨਾਂ ਤਤਪੜਤੇ ਕਰਨ ਦੀ ਜ਼ਰੂਰਤ ਕੀ ਸੀ ਗੁਰਪ੍ਰੀਤ ਜੀ? ਤੁਹਾਨੂੰ ਸਵਾਲ ਹੈ ਨਾ, ਤਤਪੜਤੇ ਕਰਨ ਦੀ ਕੀ ਜ਼ਰੂਰਤ ਸੀ ਤਾਜਪੋਸ਼ੀ? ਅਗਰ ਕੋਈ ਵਿਰੋਧ ਕਰ ਰਿਹਾ ਸੀ, ਮਿਲ ਬੈਠ ਕੇ, ਜਿਸ ਤਰ੍ਹਾਂ ਕਿ ਚੰਦੂਮਾਜਰਾ ਨੇ ਉਹਨਾਂ ਨੇ ਵੀ ਕਿਹਾ ਕਿ ਮਿਲ ਬੈਠ ਕੇ ਮਸਲੇ ਦਾ ਹੱਲ ਕੀਤਾ ਜਾ ਸਕਦਾ ਨਾ।
ਬੇਨਤੀ ਹੈ ਮੇਰੀ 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 ਬਹੁਤ ਸਤਿਕਾਰਯੋਗ ਸਾਡੇ ਅੰਕਲ ਜੀ ਚੰਦੂਮਾਜਰਾ ਸਾਹਿਬ ਦੀਆਂ ਗੱਲਾਂ ਬਹੁਤ ਪਿਆਰ ਠਰਮੇ ਨਾਲ ਆਪਾਂ ਸੁਣੀਆਂ ਤੇ ਬੇਨਤੀ ਹੈ, ਮੈਨੂੰ ਵੀ ਸਵਾਲ ਕੀਤੇ ਆ, ਸੁਣ ਲਓ ਬੇਨਤੀ। ਪੰਥ ਦੀ ਪਹਿਲੀ ਗੱਲ ਤਾਂ ਇਹ ਪਰਿਭਾਸ਼ਾ ਆਪਾਂ ਨੂੰ ਤੈਅ ਕਰਨੀ ਚਾਹੀਦੀ ਹੈ ਵੀ ਪੰਥ ਇੱਕ ਪਾਰਟੀ, ਜਥੇਬੰਦੀ, ਇੱਕ ਧੜਾ ਕਿ ਪੂਰੀ ਕੌਮ ਹੈ। ਮੇਰੇ ਮੁਤਾਬਕ ਪੂਰਾ ਕੌਮ ਹੈ। ਜਿਹੜੇ ਕਾਂਗਰਸ 'ਚ ਵੀ ਸਿੱਖ ਭਰਾ ਨੇ ਉਹ ਵੀ ਪੰਥ 'ਚ ਆਉਂਦੇ ਨੇ, ਜਿਹੜੇ ਬੀਜੇਪੀ 'ਚ ਨੇ, ਆਮ ਆਦਮੀ 'ਚ ਆਉਂਦੇ ਨੇ, ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜਾ ਅੰਮ੍ਰਿਤਪਾਲ ਦਾ ਧੜਾ, ਖਾਸ ਕਰ ਸਮੁੱਚੇ ਅਕਾਲੀ ਦਲ ਤਾਂ ਫਿਰ ਮੰਨ ਹੀ ਸਕਦੇ ਨਾ, ਸਿੱਖ ਸਿਆਸਤ 'ਚ ਆਉਂਦੇ ਹੈ।
ਹੂੰ
ਸਿੰਘ ਸਾਹਿਬਾਨ ਨੇ ਕਿਹਾ ਸੀ ਸਮੁੱਚਾ ਪੰਥ ਇਕੱਠਾ ਹੋਵੇ। ਅਕਾਲੀ ਦਲ ਨੇ ਢਾਂਚਾ ਭੰਗ ਕਰਕੇ ਮੈਂਬਰਸ਼ਿਪ ਭਰਤੀ ਸ਼ੁਰੂ ਕਰਤੀ। ਠੀਕ ਹੈ ਜੀ, ਹਰ ਇੱਕ ਨੂੰ ਖੁੱਲੀ ਆਵਾਜ਼ ਸੀ ਕਿ ਆਓ ਇੱਥੋਂ ਕਾਪੀਆਂ ਲਓ, ਮੈਂਬਰਸ਼ਿਪ ਕੱਟੋ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜੀਆਂ ਨੂੰ ਜਦੋਂ ਵਡਾਲਾ ਸਾਹਿਬ ਤੇ ਧਾਮੀ ਸਾਹਿਬ ਮਿਲੇ ਐ, ਉਹਨਾਂ ਨੂੰ ਵੀ ਕਿਹਾ ਵੀ ਚਲੋ ਪੰਥ ਦੇ ਕੌਮ ਦੇ ਦਫ਼ਤਰ ਚੱਲੀਏ, ਅਕਾਲੀ ਦਲ ਦੇ ਦਫ਼ਤਰ ਆਪਾਂ ਬਹਿਣੇ ਆ ਚੱਲ ਕੇ, ਉੱਥੋਂ ਆਪਾਂ ਕਾਪੀਆਂ ਵੀ ਲੈਂਦੇ ਆ, ਸਮਾਂ ਵਧਾਉਣੇ ਆ, ਮੈਂਬਰਸ਼ਿਪ ਕੱਟ ਗਏ ਆਪਾਂ, ਤੇ ਪਰ ਨਾਲ ਆਪਾਂ ਸਾਰਿਆਂ ਨੂੰ ਵੀ ਬੇਨਤੀ ਕਰੀਏ। ਪਰ ਇੱਕ ਅਕਾਲੀ ਦਲ ਜਿਹਨੇ ਢਾਂਚਾ ਭੰਗ ਕਰਕੇ ਮੈਂਬਰਸ਼ਿਪ ਸ਼ੁਰੂ ਕਰਤੀ, ਉਹਨੂੰ ਤਾਂ ਆਪਾਂ ਬਹੁਤ ਵੱਖਰੇ ਵੱਖਰੇ ਨਾਂ ਦੇ ਕੇ ਸੰਬੋਧਨ ਕਰ ਰਹੇ ਹਾਂ।
ਹੂੰ
ਕੀ ਆਪਾਂ ਇਕੱਠੇ ਇਹ ਗੱਲ ਕੀਤੀ, ਚਲੋ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲੇ ਵੀ ਚੱਲੀਏ ਵੀ ਆਪਾਂ ਪੰਥਾਂ ਇਕੱਠੇ ਹੋਈਏ, ਭਾਈ ਅੰਮ੍ਰਿਤਪਾਲ ਸਿੰਘ ਕੋਲੇ ਵੀ ਚੱਲੀਏ, ਚਲੋ ਆਪਾਂ ਪੰਥਾਂ ਇਕੱਠੇ ਹੋਈਏ।
ਹੂੰ
ਇਹ ਮੇਰਾ ਕਹਿਣ ਦਾ ਭਾਵ ਇਕੱਠੇ ਹੋਣ ਦਾ ਕੋਈ ਏਜੰਡਾ ਨਹੀਂ ਸੀ, ਸਿਰਫ ਤੇ ਸਿਰਫ ਜਿਹੜਾ ਅਕਾਲੀ ਦਲ ਹੈ ਉਸ ਨੂੰ ਤਾਰਪੀਡੋ ਕਰਨਾਗਾ, ਜਿਹੜਾ ਰਵਾਇਤੀ ਅਕਾਲੀ ਦਲ ਹੈ ਉਹਨੂੰ ਡੈਮੇਜ ਕਰਨਾ, ਉਹਨੂੰ ਭੰਨ ਤੋੜ ਕਰਨਾ, ਇਹ ਸਾਜ਼ਿਸ਼ਾਂ ਸੀਗੀਆਂ।
ਹੂੰ ਹੂੰ
ਤੇ ਪਰ ਸਿੰਘ ਸਾਹਿਬ ਨੇ ਤਾਂ ਭਰਤੀ ਦਾ ਸਵਾਗਤ ਕਰਤਾ ਸੀ, ਜਿੱਦੇ ਸਿੰਘ ਸਾਹਿਬ ਨੇ ਸਵਾਗਤ ਕਰਤਾ ਸੀ ਉਹਦੀ ਕਾਪੀਆਂ ਲੈ ਲੈਣੀਆਂ ਸੀ। ਚਲੋ ਪਹਿਲਾਂ ਤਾਂ ਨਹੀਂ ਸੀ, ਜਦੋਂ ਸਿੰਘ ਸਾਹਿਬ ਨੇ ਸਵਾਗਤ
ਅੱਛਾ, ਤਾਜਪੋਸ਼ੀ ਸਮਾਗਮ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ?
ਨਹੀਂ ਜੀ, ਸਾਰੇ ਅਕਾਲੀ ਦਲ ਦੇ ਪ੍ਰਧਾਨ ਵੀ ਆਉਣਗੇ, ਸਾਰੇ ਸਿੰਘ ਸਾਹਿਬ ਨਾਲ ਹੁਣ ਜਾਣਗੇ ਜੀ। ਪਰ ਤਰਾਸਦੀ ਤਾਂ ਕੌਮ ਦੀ ਇਹੀ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਵੀ ਕਾਰਜਕਾਰੀ ਹੈ, ਜੋ ਏਜੰਸੀਆਂ ਚਾਹੁੰਦੀਆਂ ਸੀ ਉਹ ਹੋਇਆ ਪਿਆ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਅਸਤੀਫਾ ਦੇਈ ਬੈਠਾ। ਜੋ ਤਾਕਤਾਂ ਫੁੱਟ ਪਾਉਣੀਆਂ ਚਾਹੁੰਦੀਆਂ, ਇਹ ਪੰਛੀ ਇਕੱਲਾ ਸ਼ਿਕਾਰੀ ਵਾਰੇ ਹੈ। ਇਸ ਕੌਮ ਦਾ ਸਿਧਾਂਤ ਬਹੁਤ ਵੱਡਾ, ਉਸ ਨੂੰ ਟਾਰਗੇਟ ਕੀਤਾ ਜਾ ਰਿਹਾ, ਤੋਂ ਨਹੀਂ ਪੁਰਾਣੇ ਸਮੇਂ ਤੋਂ ਹੋ ਰਿਹਾ।
ਕੌਣ ਕਰ ਰਿਹਾ ਟਾਰਗੇਟ? ਟਾਰਗੇਟ ਕੌਣ ਕਰ ਰਿਹਾ?
ਜੋ ਤਾਕਤਾਂ ਨੂੰ ਇਹ ਸਿਧਾਂਤ ਚੰਗਾ ਨਹੀਂ ਲੱਗਦਾ, ਜੋ ਤਾਕਤਾਂ ਨੂੰ ਸਰਬੱਤ ਦੇ ਭਲੇ, ਜਿਹਨੂੰ ਬਾਬਰ ਨੂੰ ਜਾਬਰ ਕਹਿਣਾ ਚੰਗਾ ਨਹੀਂ ਲੱਗਦਾ।
ਕਿਹੜੀਆਂ ਤਾਕਤਾਂ ਸਰ, ਨਾਮ ਤੇ ਲਓ, ਕਿਹੜੀਆਂ ਤਾਂ?
ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਿੱਖ ਕੌਮ ਦੇ ਨੁਮਾਇੰਦੇ ਅਸਤੀਫਾ ਦਿੰਦੇ ਹੈ ਕਿ ਸਾਡੀ ਕੌਮ ਸੰਤੁਸ਼ਟ ਨਹੀਂ ਹੈਗੀ ਇਸ ਹਾਊਸ ਤੋਂ, ਇਸ ਪਾਰਲੀਮੈਂਟ ਤੋਂ, ਕਿਉਂਕਿ ਸਾਡੀ ਕੌਮ ਦੇ ਮਸਲੇ ਹੱਲ ਨਹੀਂ ਕੀਤੇ ਜਾਂਦੇ, ਸਾਡੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਹੱਲ ਨਹੀਂ ਕੀਤੇ ਜਾਂਦੇ, ਤਾਂ ਇਹ ਤਖਤ ਚਿੜਦਾ ਜ਼ਰੂਰ ਹੈ। ਜੋ ਤਾਕਤਵਰ ਲੋਕ ਹੁੰਦੇ ਆ, ਸੱਤਾ ਤੇ ਬੈਠੇ ਲੋਕ ਹੁੰਦੇ ਆ, ਉਹ ਚਿੜਦੇ ਨੇ, ਫਿਰ ਸਾਜ਼ਿਸ਼ਾਂ ਕਰਦੇ ਆ ਉਹ ਕੌਮ ਨਾਲ।
ਹੂੰ
ਜੋ ਸੱਚ ਬੋਲਦੇ ਆ ਉਹਨਾਂ ਨਾਲ ਸਾਜ਼ਿਸ਼ਾਂ ਕਰਦੇ ਆ, ਤੇ ਇਸੀ ਸਿੱਖ ਕੌਮ ਨਾਲ ਸਾਜ਼ਿਸ਼ਾਂ ਹੋ ਰਹੀਆਂ ਨੇ। ਹੁਣ ਅੱਜ ਤੁਸੀਂ ਵੇਖੋ, ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਸੰਭਾਲ ਤੇ ਇਹ ਐਲਾਨ ਹੋ ਜੇ ਵੀ ਅਸੀਂ ਜਾ ਕੇ ਉੱਥੇ ਖੰਡਾ ਖੜਕਾਵਾਂਗੇ, ਵਿਰੋਧ ਕਰਾਂਗੇ, ਇਦੂ ਵੱਧ ਭਰਾ ਮਾਰੂ ਜੰਗ ਕੀ ਹੋਊ?
ਹੂੰ ਹੂੰ
ਇਹ ਕੀ ਤਰਾਸਦੀ ਹੋਊ?
ਹੂੰ
ਜੇ ਚਲੋ ਸੰਸਥਾ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਲੋ ਡਰ ਕੇ ਲਾ ਲਓ, ਡਰਪੋਕ ਲਾ ਲਓ, ਨਿਮਰਤਾ ਲਾ, ਨੀਵੀਂ ਦਿਖਾਈ ਕਿ ਠੀਕ ਹੈ ਭਾਈ ਅਸੀਂ ਭਰਾ ਨੂੰ ਜੰਗ ਨਹੀਂ ਚਾਹੁੰਦੇ, ਸਾਜਰੇ ਸੇਵਾ ਸੰਭਾਲ ਕਰ ਲਿਆ, ਤਾਂ ਉਸ ਤੇ ਵੀ ਸਵਾਲ ਉੱਠ ਰਹੇ ਹੈ, ਉਸ ਤੇ ਵੀ ਕਿੰਤੂ ਹੋਣਗੇ ਜੀ, ਚੱਲੂਗਾ ਚੱਲੂਗਾ ਜੀ, ਕੰਮ ਚੱਲਣਗੇ, ਜਥੇਦਾਰ ਸਾਹਿਬ ਵਿਚਰਨਗੇ,
ਤੇ ਕੰਮ ਕਿਵੇਂ ਹੋਣਗੇ ਗੁਪਚੁਪ ਤਰੀਕੇ ਦੇ ਨਾਲ? ਸੇਵਾ ਤਾਂ ਸਾਂਭ ਲਈ ਗੁਪਚੁਪ ਤਰੀਕੇ ਦੇ ਨਾਲ, ਸਾਜਰੇ ਸਾਜਰੇ ਨੇਰੇ ਨੇਰੇ ਸੇਵਾ ਤਾਂ ਸਾਂਭ ਲਈ, ਕੰਮ ਕਿਵੇਂ ਹੋਣਗੇ? ਕੰਮ ਥੋੜੀ ਨਾ ਗੁਪਚੁਪ ਤਰੀਕੇ ਦੇ ਨਾਲ ਹੋਣਗੇ,
ਜਥੇਦਾਰ ਸਾਹਿਬ ਕੌਮ 'ਚ ਵਿਚਰਨਗੇ, ਜਥੇਦਾਰ ਸਾਹਿਬ ਕੌਮ 'ਚ ਵਿਚਰਨਗੇ, ਜਥੇਦਾਰ ਸਾਹਿਬ ਕੌਮ 'ਚ ਵਿਚਰਨਗੇ।
ਕੰਮ ਤਾਂ ਨਹੀਂ ਨੇਰੇ ਨੇਰੇ ਹੋਣਗੇ ਚੰਦੂਮਾਜਰਾ ਜੀ।
ਹੋਲਾ ਮਹੱਲਾ ਨਹੀਂ ਹੋਣਗੇ
ਹੂੰ
ਇਹੀ ਤਾਂ ਨਾ, ਫਿਕਰ ਤਾਂ ਇਸੇ ਗੱਲ ਦਾ, ਚਿੰਤਾ ਤਾਂ ਇਸੇ ਗੱਲ ਦੀ ਆ ਵੀ ਇਹ ਹਾਲਾਤ ਕਿਉਂ ਬਣੇ।
ਕੰਮ। ਚਲ ਅੱਜ ਕਿਹੜਾ ਟਕਰਾਅ ਟਾਲਿਆ।
ਅਸਲ ਵਿੱਚ ਤਾਂ ਇਹਨਾਂ ਤੋਂ ਟਲਣ ਦੀ ਲੋੜ ਸੀ।
ਹੂੰ
ਜੇ ਸੱਚੀ ਮੁੱਚੀ ਅਸੀਂ ਵਿਵਾਦਾਂ ਤੋਂ, ਟਕਰਾਅ ਤੋਂ, ਫੁੱਟ ਤੋਂ ਨੂੰ ਮਾੜਾ ਸਮਝਦੇ ਹਾਂ, ਫਿਰ ਇਹਨਾਂ ਤੋਂ ਟਲਣ ਦੀ ਲੋੜ ਸੀ। ਮਤਲਬ ਅਸੀਂ ਸੌਰਟ ਆਊਟ ਕਰਕੇ ਹੀ ਅੱਗੇ ਵਧਣ ਦੀ ਲੋੜ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਾ ਜਾ ਸਕੇ ਇਸ ਤਰ੍ਹਾਂ ਦੇ ਇੱਕ ਪਵਿੱਤਰ ਸਮਾਗਮ ਸਮੇਂ SGPC ਦਾ ਪ੍ਰਧਾਨ ਹੋਵੇ।
ਉਹ ਕਹਿੰਦੇ ਕਾਰਜਕਾਰੀ ਪ੍ਰਧਾਨ ਨੇ, ਮਤਲਬ ਕਾਰਜਕਾਰੀ ਪ੍ਰਧਾਨ ਨੇ ਤਾਂ ਕੋਈ ਵੈਲਿਊ ਨਹੀਂ ਹੈ।
ਤੇ ਇਹ ਹੁਣ ਦੇਖੋ ਨਾ, ਇਹਦਾ ਮਤਲਬ ਕਾਰਜਕਾਰੀ ਪ੍ਰਧਾਨ ਦੀ ਕੋਈ ਵੈਲਿਊ ਨਹੀਂ ਸਮਝਦੇ।
ਹੈ
8.5 ਮਹੀਨੇ ਹੋ ਗਏ ਜੀ, ਚੋਣਾਂ ਲੜਨ ਤੋਂ ਵੀ ਰੋਕਿਆ ਗਿਆ ਅਕਾਲੀ ਦਲ ਨੂੰ, ਬਹੁਤ ਕੁਝ ਹੋਇਆ। 8.5 ਮਹੀਨੇ ਹੋ ਗਏ, ਤੁਸੀਂ ਵੇਖ ਰਹੇ ਹੋ ਸਾਰਾ ਮੀਡੀਆ, ਚੋਣਾਂ ਲੜਨ ਤੋਂ ਵੀ ਰੋਕਿਆ ਗਿਆ, ਬਹੁਤ ਕੁਝ ਹੋਇਆ ਇੱਥੇ।
ਕੌਣ ਰੋਕ ਰਿਹਾ ਹੈ?
ਜੋ ਤਾਕਤਾਂ ਸਿੱਖ ਕੌਮ ਨੂੰ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਾਂਗਰਸ ਦੇ ਲਾਰੇ ਵੇਖ ਲਏ 5 ਸਾਲ, ਕਾਂਗਰਸ ਦੇ ਲਾਰੇ ਵੇਖ ਲਏ, ਆਮ ਆਦਮੀ ਦੇ ਲਾਰੇ ਵੇਖ ਲਏ, ਹੁਣ ਠੀਕ ਹੈ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨਾ ਅੱਗੇ ਆ ਜੇ, ਤਾਂ ਇਸ ਕਰਕੇ ਉਸ ਨੂੰ ਘੇਰਿਆ ਜਾ ਰਿਹਾ।
ਕਿਹੜੀਆਂ ਤਾਕਤਾਂ ਦੀ ਗੱਲ ਕਰਦੇ ਨੇ ਚੰਦੂਮਾਜਰਾ ਜੀ, ਤੁਹਾਨੂੰ ਕੁਝ ਪਤਾ? ਚੰਦੂਮਾਜਰਾ ਜੀ, ਕਿਹੜੀਆਂ ਤਾਕਤਾਂ ਦੀ ਗੱਲ ਕਰਦੇ ਨੇ?
ਅਕਾਲੀ ਦਲ ਨੂੰ ਦੇਖੋ ਚੋਣਾਂ ਲੜਨ ਤੋਂ ਕੋਈ ਰੋਕ ਸਕਦਾ? ਅਕਾਲੀ ਦਲ ਨੂੰ ਚੋਣਾਂ ਰੋਕਣ ਦੀ ਕਿਸੇ ਦੀ ਹਿੰਮਤ ਹੈ? ਗੱਲ ਤਾਂ ਇਹੀ ਸੋਚਣ ਦੀ ਲੋੜ ਆ ਵੀ ਸਥਿਤੀ ਕਿਉਂ ਪਹੁੰਚੀ ਵੀ ਅਸੀਂ ਚੋਣਾਂ ਲੜਨ ਜੋਗੇ ਵੀ ਨਾ ਰਹੇ। ਇਹਦਾ ਮਤਲਬ ਅੱਜ ਇਸ ਮੁਲਕ ਦੇ ਵਿੱਚ ਅਕਾਲੀ ਦਲ ਇਸ ਜੋਗਰਾ ਵੀ ਨਹੀਂ ਰਿਹਾ ਵੀ ਅਸੀਂ ਚੋਣਾਂ ਨਹੀਂ ਲੜ ਸਕਦੇ, ਜਾਂ ਇਹ ਕਹਿ ਲਓ ਵੀ ਸਾਨੂੰ ਚੋਣਾਂ ਲੜਨ ਤੋਂ ਰੋਕਣ ਵਾਲੇ ਜੰਮੇ ਹਿੰਦੁਸਤਾਨ 'ਚ। ਮਤਲਬ ਇਹ ਸਾਰੀਆਂ ਗੱਲਾਂ ਬੜੀਆਂ ਗੰਭੀਰਤਾ ਨਾਲ ਸੋਚਣ ਦੀ ਲੋੜ ਆ। ਇੱਕ ਦੂਜੇ ਤੇ ਇਲਜ਼ਾਮ ਲਾ ਕੇ ਆਪਣੇ ਆਪ ਨੂੰ ਸੁਰਖਰੂ ਹੋ ਕੇ ਨਾ ਮਤਲਬ ਨਹੀਂ ਮਤਲਬ ਅਸੀਂ ਬਚ ਸਕਦੇ ਜ਼ਿੰਮੇਵਾਰੀਆਂ ਤੋਂ। ਔਰ ਜਿਹੜਾ ਮੈਂ ਕੁੱਲ ਮਿਲਾ ਕੇ ਕਹਿਣਾ,
ਲੇਕਿਨ ਕੀ ਤੁਸੀਂ ਉਸ ਚੀਜ਼ ਦੇ ਨਾਲ ਵੀ, ਦੇਖੋ ਦੋਵੇਂ ਪਾਸੇ ਆਪਾਂ ਗੱਲ ਕਰਨੀ ਹੈ, ਕਿ ਉਸ ਤਰੀਕੇ ਦੇ ਨਾਲ ਵੀ ਤੁਸੀਂ ਇਤਫਾਕ ਰੱਖਦੇ ਹੋ ਖੰਡਾ ਖੜਕਾਉਣ ਵਾਲਾ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ ਜੋ ਸਾਰਿਆਂ ਨੂੰ ਅਪੀਲ ਕੀਤੀ ਗਈ ਸੀਗੀ ਕਿ ਉੱਥੇ ਪਹੁੰਚੋ ਕੇਸਗੜ੍ਹ ਸਾਹਿਬ, ਆਪਾਂ ਵਿਰੋਧ ਕਰਾਂਗੇ ਇਕੱਠੇ ਹੋ ਕੇ, ਇਸ ਦਾ ਤੁਸੀਂ ਸਮਰਥਨ ਕਰਦੇ ਹੋ?
ਦੇਖੋ ਗੱਲ ਇਹ ਆ, ਇਹ ਜਿਹੜੀ ਉਹਨਾਂ ਦਾ ਵੀ ਤਾਂ ਸੁਣਨ ਵਾਲੀ ਗੱਲ ਸੀ ਵੀ ਕਿਉਂ ਉਹਨਾਂ ਨੂੰ ਵਿਰੋਧ ਆ, ਕਿਉਂ ਉਹਨਾਂ ਦੇ ਇਸ ਸਥਿਤੀ ਵਿੱਚ ਪਹੁੰਚੇ। ਜਿਹੜੀਆਂ ਸੰਸਥਾਵਾਂ ਜਥੇਦਾਰ ਸਾਹਿਬਾਨ ਦੀ ਤਾਜਪੋਸ਼ੀ ਤੇ ਦਸਤਾਰਾਂ ਲੈ ਕੇ ਜਾਂਦੀਆਂ ਸੀ ਸਤਿਕਾਰ ਵਜੋਂ, ਅੱਜ ਉਹ ਵਿਰੋਧ ਦੇ ਵਿੱਚ ਕਿਉਂ ਖੜੀਆਂ ਹੋ ਗਈਆਂ?
ਹੂੰ
ਇਹ ਸਾਰੀਆਂ ਗੱਲਾਂ ਸੋਚਣ ਦੀ ਲੋੜ ਆ ਔਰ ਇਹ ਵਿਵਾਦ ਖਤਮ ਕਰਾਉਣ ਦੀ ਲੋੜ ਆ।
ਹੂੰ
ਤਾਂ ਜੇ ਸਾਡੇ 'ਚ
ਇਹ ਬਾਬਾ ਬਲਵੀਰ ਸਿੰਘ ਦੇ ਜਿਹੜਾ ਆਪ ਡਿਸਪਿਊਟ ਚੱਲ ਰਿਹਾ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ, ਕੀ ਫਿਰ ਉਹ ਜਾ ਕੇ ਵਿਰੋਧ ਚ ਕਿਰਪਾਨਾਂ ਚਲਾਉਣ ਲੱਗ ਜਾਣ ਉੱਥੇ? ਆਪਸ ਦੇ ਵਿੱਚ ਹੀ ਵਿਰੋਧ ਹੈ ਕਿ ਨਹੀਂ ਨਿਹੰਗ ਸਿੰਘ ਜਥੇਬੰਦੀਆਂ 'ਚ?
ਚਲੋ ਉਹਨਾਂ ਦੇ ਵਿਰੋਧ ਨੂੰ ਆਪਾਂ ਨੇ ਕੀ ਦੇਖਣਾ, ਆਪਾਂ ਤਾਂ ਆਪਣੀ ਗੱਲ ਕਰਨੀ ਆ।
ਨਹੀਂ ਫਿਰ ਤਾਈਓ ਹੈ ਨਾ, ਪਹਿਲਾਂ ਆਪਣਾ ਘਰ ਸਵਾਰਨਾ ਚਾਹੀਦਾ ਬਾਬਾ ਜੀ ਨੂੰ।
ਹਾਂ, ਬਸ ਆਪਣਾ ਘਰ ਸਵਾਰੋ, ਇਕਜੁੱਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਹੁਤ ਗਹਿਰੀ ਚਿੰਤਾ ਦੇ ਕਈ ਮੁਫਾਦ ਜੋ ਨੇ ਉਹ ਪੈਦਾ ਹੋ
ਗੱਲ ਜਿਹੜੀ ਆ ਜਦੋਂ ਬਾਬਾ ਦੀ ਤਾਜਪੋਸ਼ੀ,
ਕੀ ਸੁਲਤਾਨਪੁਰ ਲੋਧੀ ਦਾ ਆਪਾਂ
ਜਾਂਦੇ ਨੇ ਇਸ ਤਰ੍ਹਾਂ।
ਬਾਬਾ
ਸੁਲਤਾਨਪੁਰ ਲੋਧੀ ਦਾ ਹਰਾਉਣਾ ਚਾਹੁੰਦੇ ਸੀ, ਜੋ ਸੁਲਤਾਨਪੁਰ ਲੋਧੀ 'ਚ ਹੋਇਆ ਉਹ ਹਰਾਉਣਾ ਚਾਹੁੰਦੇ ਸੀ ਆਪਾਂ, ਜਾਂ ਬਗੀਚੀ ਸਾਹਿਬ ਪਟਿਆਲੇ ਦੇ ਵਿੱਚ ਹੋਇਆ ਆਪਾਂ ਉਹ ਹਰਾਉਣਾ ਚਾਹੁੰਦੇ ਸੀ।
ਜਦੋਂ ਇਸੇ ਬਾਬਾ ਬਲਵੀਰ ਸਿੰਘ ਦੀ ਤਾਜਪੋਸ਼ੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਗਏ ਸੀ, ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਗਏ ਸੀ, SGPC ਦੇ ਪ੍ਰਧਾਨ ਸਾਹਿਬ ਗਏ ਸੀ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਗਏ ਸੀ, ਮਤਲਬ ਸਾਰੀ ਕੌਮ ਗਈ ਸੀ ਸਾਰਾ।
ਮਤਲਬ ਬਸ ਤਰੀਕਾ ਜੋ ਹੈ ਨਾ ਗੁਰਪ੍ਰੀਤ ਜੀ, ਬਸ ਤਰੀਕਾ ਜੋ ਹੈ ਉਹ ਉਸ ਨੂੰ ਲੈ ਕੇ ਇਤਰਾਜ਼ ਹੈਗਾ, ਐਂ ਕਰਨਾ ਨਹੀਂ ਸੀ ਚਾਹੀਦਾ ਨੇਰੇ ਨੇਰੇ ਨਾ।
ਫਿਰ ਉੱਥੇ ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਤੇ ਸਿੰਘ ਸਾਹਿਬਾਨ ਨੇ ਕਮੇਟੀ ਵੀ ਬਣਾਈ ਸੀ, ਜੋ ਸੁਲਤਾਨਪੁਰ ਲੋਧੀ ਦੇ ਵਿੱਚ ਹੋਇਆ, ਜੋ
ਚਲੋ ਹੁਣ ਤਾਂ ਹੋ ਗਿਆ, ਖੈਰ ਹੁਣ ਤਾਂ ਕਰ ਲਈ ਤਾਜਪੋਸ਼ੀ, ਹੁਣ ਅੱਗੇ ਦੇਖੋ। ਠੀਕ
ਮੈਂ
ਸੁਲਤਾਨਪੁਰ ਲੋਧੀ ਦੇ ਵਿੱਚ ਹੋਇਆ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਬੋਲਿਆ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਬੋਲਿਆ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਮੇਟੀ ਵੀ ਬਣਾਈ ਸੀ।
ਠੀਕ ਹੈ ਸਰ। ਸਰ ਪ੍ਰੋਬਲਮ ਇਹ ਹੈ ਕਿ ਦਸਤਾਰਬੰਦੀ ਨੇਰੇ ਨੇਰੇ ਹੋ ਗਈ, ਵਿਰੋਧ ਤਾਂ ਦਿਨ ਦਿਨ ਚੜ੍ਹੇ ਹੀ ਹੋਣਾ ਹੋਊਗਾ, ਹੁਣ ਦਿਨ ਦੇ ਰੋਸ਼ਨੀ ਦੇ ਵਿੱਚ ਵੀ ਹੋਊਗਾ ਹੈ ਨਾ, ਸਾਰਾ ਕੁਝ ਹੋਊਗਾ।
ਸੋ ਇਸ ਕਰਕੇ ਚਲੋ ਵਧੀਆ ਟਕਰਾਅ ਤੋਂ ਬਚਤ ਹੋਈ ਕੌਮ ਦਾ।
ਖੈਰ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਗੁਰਪ੍ਰੀਤ ਸਿੰਘ ਜੀ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, thank you.